ਮੈਨੂੰ ਗੁਪਤ ਸੂਚਨਾ ਮਿਲੀ ਸੀ ਵੀ ਜੀਰਾ ਰੋਡ ਦੇ ਉੱਪਰ ਇੱਕ ਮੈਡੀਕਲ ਸਟੋਰ ਹੈਗਾ ਹੈ, ਜਿੱਥੇ ਕਿ ਜਿਹੜੀਆਂ ਨਸ਼ੇ ਦੇ ਤੌਰ 'ਤੇ ਯੂਜ਼ ਹੋ ਰਹੀਆਂ ਮੈਡੀਸਨਸ ਉਹ ਸਟਾਕ ਕੀਤੀਆਂ ਹੋਈਆਂ ਕਾਫੀ ਹੈਵੀ ਕੁਆਂਟਿਟੀ ਦੇ ਵਿੱਚ। 21,44,000 ਦੀਆਂ ਐਲੋਪੈਥਿਕ ਮੈਡੀਸਨ, ਜਿਨ੍ਹਾਂ ਵਿੱਚ ਕਿ ਪ੍ਰੀਗੈਬਲਿਨ 300 ਸਾਲਟ ਹੈ, ਉਹ ਅਸੀਂ ਰਿਕਵਰ ਕੀਤੀਆਂ, ਕਿਉਂਕਿ ਜਿਹੜਾ ਵੀ ਇੰਚਾਰਜ ਹੈਗਾ ਸੀ ਉੱਥੇ ਮੁੰਡਾ, ਉਹ ਸਾਨੂੰ ਕੋਈ ਉਹਦਾ ਰਿਕਾਰਡ ਨਹੀਂ ਦਿਖਾ ਪਾਇਆ। ਸੋ ਅਸੀਂ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਉੱਤੇ ਸ਼ੁਰੂ ਕਰ ਦਿੱਤੀ ਹੈ। ਨਸ਼ੇ ਦੇ ਆਦੀ ਹੁੰਦੇ ਨੇ ਬੰਦੇ, ਜਿਹੜੇ ਮੁੰਡੇ ਹੁੰਦੇ ਨੇ, ਜਦੋਂ ਉਹਨਾਂ ਨੂੰ ਕੋਈ ਹੋਰ ਨਸ਼ਾ ਨਹੀਂ ਮਿਲਦਾ, ਉਹ ਫਿਰ ਇਹਦੀ ਵਰਤੋਂ ਕਰਦੇ ਨੇ। ਜਿੰਨੀ ਵੀ ਸੇਲ ਪਰਚੇਜ਼ ਹੈ, ਉਹਦਾ ਰਿਕਾਰਡ ਉਹਦੇ ਕੋਲ ਮੌਜੂਦ ਹੋਣਾ ਚਾਹੀਦਾ, ਜਿਹੜੇ ਕਿ ਡਰੱਗ ਅਧਿਕਾਰੀ ਅਸੀਂ ਜਾਂ ਕੋਈ ਵੀ ਸਾਡੇ ਅਧਿਕਾਰੀ ਹੋਰ ਉਹਨੂੰ ਮੌਕੇ 'ਤੇ ਚੈੱਕ ਕਰ ਸਕਣ। ਇਹਦੀ ਅਮਾਊਂਟ ਤਕਰੀਬਨ 21,44,000 ਰੁਪਇਆ ਦੀ ਅਮਾਊਂਟ ਹੈ ਅਤੇ ਇਹ 68,000 ਦੇ ਕਰੀਬ ਇਹ ਟੋਟਲ ਜਿਹੜੇ ਹੈਗੇ ਨੇ ਉਹ ਕੈਪਸੂਲ ਹੈਗੇ ਨੇ।
ਨਸ਼ੇ ਨੂੰ ਬੰਦ ਕਰਾਉਣ ਲਈ ਪੰਜਾਬ ਸਰਕਾਰ ਵੱਲੋਂ ਲਗਾਤਾਰ ਜਿਹੜੇ ਉਪਰਾਲੇ ਜਾਰੀ ਆ, ਉੱਥੇ ਜੇ ਗੱਲ ਕਰੀਏ ਤਾਂ ਮੋਗਾ ਦੇ ਡਰੱਗ ਇੰਸਪੈਕਟਰ ਨਵਦੀਪ ਸਿੰਘ ਵੱਲੋਂ ਵੀ ਲਗਾਤਾਰ ਜਿਹੜੀ ਛਾਪੇਮਾਰੀ ਕੀਤੀ ਜਾ ਰਹੀ ਹੈ ਔਰ ਕਾਫੀ ਜ਼ਿਆਦਾ ਜਿਹੜਾ ਹੈਗਾ ਉਪਲਬਧੀਆਂ ਵੀ ਹਾਸਲ ਕੀਤੀਆਂ। ਇਹਨਾਂ ਵੱਲੋਂ ਲੋਕਾਂ ਨੂੰ ਅਵੇਅਰ ਵੀ ਕੀਤਾ ਜਾਂਦਾ ਕਿ ਨਸ਼ੇ ਤੋਂ ਦੂਰ ਰਹੋ ਅਤੇ ਜੋ ਤੁਹਾਡੇ ਉੱਪਰ ਜੋ ਦਵਾਈਆਂ ਹਨ, ਉਹਨਾਂ ਦਾ ਪੂਰਾ ਰਿਕਾਰਡ ਰੱਖੋ ਤਾਂ ਜੋ ਕਿਸੇ ਨੂੰ ਕੋਈ ਕਿਸੇ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਇਸ ਵੇਲੇ ਅਸੀਂ ਡਰੱਗ ਇੰਸਪੈਕਟਰ ਨਵਦੀਪ ਸਿੰਘ ਜੀ ਨਾਲ ਵੀ ਮੌਜੂਦ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਉਹਨਾਂ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਜੀਰਾ ਰੋਡ ਦੇ ਉੱਪਰ, ਉਸ ਬਾਰੇ ਸਾਰੀ ਜਾਣਕਾਰੀ ਲੈਂਦੇ ਹਾਂ। ਤੁਹਾਡਾ ਪਹਿਲਾਂ ਚੈਨਲ ਦੇ ਉੱਪਰ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਨਵਦੀਪ ਜੀ, ਇੱਕ ਤੁਹਾਡੇ ਵੱਲੋਂ ਇੱਕ ਕਾਰਵਾਈ ਕੀਤੀ ਗਈ ਹੈ, ਜਿਹੜੇ ਇੱਕ ਦੁਕਾਨ ਦੇ ਉੱਪਰ ਜਿਹੜੀਆਂ ਦਵਾਈਆਂ ਫੜੀਆਂ ਗਈਆਂ, ਉਹ ਕੀ ਦਵਾਈਆਂ ਸੀਗੀਆਂ, ਉਹਦੇ ਬਾਰੇ ਜਾਣਕਾਰੀ ਦਿਓ।
ਜੀ, ਮੈਨੂੰ ਗੁਪਤ ਸੂਚਨਾ ਮਿਲੀ ਸੀ ਵੀ ਜੀਰਾ ਰੋਡ ਦੇ ਉੱਪਰ ਇੱਕ ਮੈਡੀਕਲ ਸਟੋਰ ਹੈਗਾ ਹੈ, ਜਿੱਥੇ ਕਿ ਜਿਹੜੀਆਂ ਨਸ਼ੇ ਦੇ ਤੌਰ 'ਤੇ ਯੂਜ਼ ਹੋ ਰਹੀਆਂ ਮੈਡੀਸਨਸ ਉਹ ਸਟਾਕ ਕੀਤੀਆਂ ਹੋਈਆਂ ਕਾਫੀ ਹੈਵੀ ਕੁਆਂਟਿਟੀ ਦੇ ਵਿੱਚ ਅਤੇ ਉੱਥੋਂ ਸੇਲ ਹੁੰਦੀ ਹੈ। ਉਹ ਸੂਚਨਾ ਦੇ ਆਧਾਰ 'ਤੇ ਮੈਂ CIA staff ਦੀ ਟੀਮ ਬਣਾ ਕੇ ਉੱਥੇ ਚੈਕਿੰਗ ਕੀਤੀ। ਕੱਲ੍ਹ ਮੈਡੀਕਲ ਸਟੋਰ ਮੌਕੇ 'ਤੇ ਬੰਦ ਸੀ, ਉਹਨੂੰ ਖੁਲਵਾਇਆ ਗਿਆ ਅਤੇ ਖੁਲਵਾਉਣ ਤੋਂ ਬਾਅਦ ਉੱਥੇ ਸਾਨੂੰ ਤਕਰੀਬਨ 21,44,000 ਦੀਆਂ ਐਲੋਪੈਥਿਕ ਮੈਡੀਸਨ, ਜਿਨ੍ਹਾਂ ਵਿੱਚ ਕਿ ਪ੍ਰੀਗੈਬਲਿਨ 300 ਸਾਲਟ ਹੈ, ਉਹ ਅਸੀਂ ਰਿਕਵਰ ਕੀਤੀਆਂ, ਕਿਉਂਕਿ ਜਿਹੜਾ ਵੀ ਇੰਚਾਰਜ ਹੈਗਾ ਸੀ ਉੱਥੇ ਮੁੰਡਾ, ਉਹ ਸਾਨੂੰ ਕੋਈ ਉਹਦਾ ਰਿਕਾਰਡ ਨਹੀਂ ਦਿਖਾ ਪਾਇਆ। ਸੋ ਅਸੀਂ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਉੱਤੇ ਸ਼ੁਰੂ ਕਰ ਦਿੱਤੀ ਹੈ।
ਜਿਹੜੀਆਂ ਦਵਾਈਆਂ ਫੜੀਆਂ ਗਈਆਂ, ਨਸ਼ੇ ਤੌਰ ਤੇ ਵਰਤੀਆਂ ਗਈਆਂ?
ਜੀ, ਇਹ ਪ੍ਰੀਗਾਬਲਿਨ 300 ਇੱਕ ਪੇਨ ਕਿਲਰ ਮੈਡੀਸਨ ਹੈ, ਬਟ ਇਹਦਾ ਕੀ ਹੈ, ਮੋਸਟਲੀ ਇਹ ਜਿਹੜੇ ਡਾਕਟਰਸ ਇਹਨੂੰ ਪ੍ਰਸਕ੍ਰਾਈਬ ਨਹੀਂ ਕਰਦੇ, ਉਹਦੀ ਇੱਕ ਲਿਮਿਟਡ ਡੋਜ਼ 75 mg ਜਾਂ 150 mg ਤੱਕ ਪ੍ਰਸਕ੍ਰਾਈਬ ਕਰਦੇ ਨੇ। ਅਤੇ ਇਹ ਜਿਹੜਾ 300 ਹੈ, ਇਹ ਅੱਜ ਕੱਲ੍ਹ ਸਾਨੂੰ ਕਾਫੀ ਇਹਦੀਆਂ ਨਿਊਜ਼ ਆ ਰਹੀਆਂ ਜਾਂ ਕਾਫੀ ਇਹਦਾ ਪਤਾ ਲੱਗ ਰਿਹਾ ਵੀ ਇਹਦਾ ਮਿਸਯੂਜ਼ ਹੋ ਰਿਹਾ। ਜਿਹੜੇ ਨਸ਼ੇ ਦੇ ਆਦੀ ਹੁੰਦੇ ਨੇ ਬੰਦੇ, ਜਿਹੜੇ ਮੁੰਡੇ ਹੁੰਦੇ ਨੇ, ਜਦੋਂ ਉਹਨਾਂ ਨੂੰ ਕੋਈ ਹੋਰ ਨਸ਼ਾ ਨਹੀਂ ਮਿਲਦਾ, ਉਹ ਫਿਰ ਇਹਦੀ ਵਰਤੋਂ ਕਰਦੇ ਨੇ। ਹਾਂਜੀ।
ਸਰਕਾਰ ਵੱਲੋਂ ਕੀ ਬੈਨ ਕੀਤੀ ਗਈ ਮੈਡੀਸਨ?
ਨਹੀਂ ਜੀ, ਇਹ ਮੈਡੀਸਨ ਬੈਨ ਨਹੀਂ ਕੀਤੀਆਂ ਗਈਆਂ, ਬਟ ਮੈਡੀਸਨ ਕੋਈ ਵੀ ਹੈ, ਉਹਦਾ ਸੇਲ ਪਰਚੇਜ਼ ਰਿਕਾਰਡ ਕਿਸੇ ਕੈਮਿਸਟ ਕੋਲੇ ਹੋਣਾ ਚਾਹੀਦਾ। ਪਹਿਲਾਂ ਤਾਂ ਉਹਦਾ ਲਾਇਸੈਂਸ ਹੋਣਾ ਚਾਹੀਦਾ ਸਟਾਕ ਕਰਨ ਦਾ, ਉਸ ਤੋਂ ਬਾਅਦ ਜਿੰਨੀ ਵੀ ਸੇਲ ਪਰਚੇਜ਼ ਹੈ, ਉਹਦਾ ਰਿਕਾਰਡ ਉਹਦੇ ਕੋਲ ਮੌਜੂਦ ਹੋਣਾ ਚਾਹੀਦਾ, ਜਿਹੜੇ ਕਿ ਡਰੱਗ ਅਧਿਕਾਰੀ ਅਸੀਂ ਜਾਂ ਕੋਈ ਵੀ ਸਾਡੇ ਅਧਿਕਾਰੀ ਹੋਰ ਉਹਨੂੰ ਮੌਕੇ 'ਤੇ ਚੈੱਕ ਕਰ ਸਕਣ।
ਜਿਹੜੀ ਮੈਡੀਸਨ ਫੜੀ ਹੈ, ਕਿੰਨੀ ਕੁਆਂਟੀਟੀ ਹੈ ਜੀ ਔਰ ਕਿੰਨੀ ਕੁ ਅਮਾਉਂਟ ਦੀ ਹੋਏਗੀ ਜੀ?
ਇਹਦੀ ਅਮਾਊਂਟ ਤਕਰੀਬਨ 21,44,000 ਰੁਪਇਆ ਦੀ ਅਮਾਊਂਟ ਹੈ ਅਤੇ ਇਹ 68,000 ਦੇ ਕਰੀਬ ਇਹ ਟੋਟਲ ਜਿਹੜੇ ਹੈਗੇ ਨੇ ਉਹ ਕੈਪਸੂਲ ਹੈਗੇ ਨੇ।
ਜਿਹੜੀ ਇਹ ਦੁਕਾਨਦਾਰ ਦੀ ਗੱਲ ਕੀਤੀ ਹੈ ਜੀ, ਉਹਨਾਂ ਜਿਹੜਾ ਹੈਗਾ ਜਿਹੜਾ ਮੌਕੇ ਦੇ ਮਾਲਕ ਮੌਜੂਦ ਸੀਗੇ ਜੀ ਇਸ ਵੇਲੇ?
ਇਹਦਾ ਮੌਕੇ 'ਤੇ ਜਿਸ ਦੇ ਨਾਮ 'ਤੇ ਲਾਇਸੈਂਸ ਸੀ, ਉਹ ਮੌਜੂਦ ਨਹੀਂ ਸੀ, ਬਟ ਇਹ ਚਾਬੀ ਇੱਕ ਮੋਹਿਤ ਮਿੱਤਲ ਨਾਮ ਦਾ ਮੁੰਡਾ ਹੈਗਾ, ਉਹਦੇ ਕੋਲ ਚਾਬੀ ਅੱਗੇ ਜਿਹੜਾ ਨਾਲ ਦੀ ਦੁਕਾਨ 'ਤੇ ਸੀ, ਉਹਨੂੰ ਬੁਲਾ ਕੇ ਅਸੀਂ ਉਹਦੇ ਕੋਲ ਲੋਕ ਖੁਲਵਾਇਆ। ਉਹ ਇੰਚਾਰਜ ਸੀ ਮੌਕੇ 'ਤੇ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਮਾਨਯੋਗ ਅਦਾਲਤ ਤੋਂ ਕਸਟਡੀ ਆਰਡਰ ਲੈ ਲਏ ਨੇ, ਪ੍ਰਾਪਰਟੀ ਆਪਣੇ ਕਬਜ਼ੇ 'ਚ ਲੈ ਲਈ ਹੈ ਅਤੇ ਇਹਦੀ ਸਾਰੀ ਰਿਪੋਰਟ ਬਣਾ ਕੇ ਮੈਂ ਆਪਣੇ ਜਿਹੜੇ ਉੱਚ ਅਧਿਕਾਰੀ ਜਿਹੜੇ ਸਾਡੇ ਹੈੱਡ ਆਫਿਸ 'ਚ ਚੰਡੀਗੜ੍ਹ ਨੇ, ਉਹਨਾਂ ਨੂੰ ਸਾਰੀ ਰਿਪੋਰਟ ਭੇਜਤੀ ਹੈ ਅਤੇ ਜੋ ਵੀ ਕਾਨੂੰਨ ਦੇ ਮੁਤਾਬਿਕ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਸਰ, ਜਿਵੇਂ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਨਸ਼ੇ ਵਿੱਚ ਜਾ ਰਹੇ ਹੈ, ਆਪਣੇ ਵੱਲੋਂ ਕੋਈ ਉਹਨਾਂ ਨੂੰ ਕੋਈ ਹਦਾਇਤ ਦਿੱਤੀ ਜਾ ਰਹੀ ਹੈ ਜਾਂ ਉਹਨਾਂ ਕੋਈ ਜਾਗਰੂਕ ਕੀਤਾ ਜਾ ਰਿਹਾ ਹੈ ਜੀ?
ਬਿਲਕੁਲ ਜੀ, ਮੈਂ ਜਿਹੜੇ ਵੀ ਨੌਜਵਾਨ ਇਹ ਨਸ਼ੇ ਦੇ ਆਦੀ ਹੋ ਚੁੱਕੇ ਨੇ ਹੁਣ, ਜਿਨ੍ਹਾਂ ਨੂੰ ਉਹਨਾਂ ਦੇ ਪੇਰੈਂਟਸ ਨੂੰ ਵੀ ਮੈਂ ਮੈਸੇਜ ਦੇਣਾ ਚਾਹੂੰਗਾ ਵੀ ਉਹਨਾਂ ਨੂੰ ਮੋਟੀਵੇਟ ਕਰਨ, ਉਹਨਾਂ ਨੂੰ ਜਿਹੜੇ ਨਸ਼ਾ ਛੁਡਾਊ ਕੇਂਦਰ ਹੈਗੇ ਨੇ, ਜਿਹੜੇ ਸਰਕਾਰ ਵੱਲੋਂ ਵੀ ਨਸ਼ਾ ਛੁਡਾਊ ਕੇਂਦਰ ਇੱਥੇ ਹੈਗੇ ਨੇ, ਆਪਣੇ ਸਿਵਲ ਹਸਪੀਟਲ 'ਚ ਵੀ ਹੈਗਾ, ਅਤੇ ਜਿਹੜੇ ਪ੍ਰਾਈਵੇਟ ਨਸ਼ਾ ਛੁਡਾਊ ਕੇਂਦਰ ਨੇ, ਉੱਥੇ ਉਹਨਾਂ ਨੂੰ ਲਿਜਾਇਆ ਜਾਏ, ਉਹਨਾਂ ਦਾ ਇਲਾਜ ਕਰਾਇਆ ਜਾਏ ਅਤੇ ਇਲਾਜ ਦੇ ਨਾਲ 100% ਰਿਕਵਰੀ ਹੋ ਸਕਦੀ ਹੈ, ਇਹ 'ਚ ਕੋਈ ਮੁਸ਼ਕਿਲ ਨਹੀਂ ਹੈ, ਬਸ ਥੋੜ੍ਹਾ ਜਿਹਾ ਉਹਨਾਂ ਨੂੰ ਅਵੇਅਰ ਕਰਨ ਦੀ ਲੋੜ ਹੈ।
ਜਿਵੇਂ ਤੁਹਾਡੇ ਵੱਲੋਂ ਇੱਕ ਕਾਰਵਾਈ ਕੀਤੀ ਗਈ ਹੈ, ਕਾਫੀ ਮਾਤਰਾ ਦੇ ਵਿੱਚ ਜਿਹੜੇ ਗੋਲੀਆਂ ਫੜੀਆਂ ਗਈਆਂ, ਕੈਪਸੂਲ ਫੜੇ ਗਏ ਨੇ, ਔਰ ਜਿਹੜੇ ਆਮ ਲੋਕ ਵੀ ਇਸ ਵੇਲੇ ਜਿਹੜੇ ਹੈਗੇ ਆ ਦੁਕਾਨਾਂ ਦੇ ਵਿਕ ਵੀ ਰਹੇ ਹੈਗੇ ਆ ਔਰ ਲੋਕੀ ਵੇਚ ਵੀ ਰਹੇ ਆ, ਉਹਨਾਂ ਉੱਪਰ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਬਿਲਕੁਲ ਜੀ, ਮੈਂ ਇੱਥੇ ਮੈਸੇਜ ਦੇਣਾ ਚਾਹਾਂਗਾ ਜਿਹੜੇ ਵੀ ਕੈਮਿਸਟ ਜਾਂ ਜਿਹੜੇ ਵੀ ਬੰਦੇ ਜਿਹੜੇ ਕੈਮਿਸਟ ਨਹੀਂ ਵੀ ਹੈਗੇ, ਉਹ ਵੀ ਜੇ ਇਹ ਕੈਪਸੂਲਾਂ ਦੀ ਦੁਰਵਰਤੋਂ ਕਰ ਰਹੇ ਨੇ, ਨੌਜਵਾਨ ਪੀੜ੍ਹੀ ਨੂੰ ਇਹਨਾਂ ਦਾ ਆਦੀ ਬਣਾ ਰਹੇ ਨੇ, ਸੋ ਉਹਨਾਂ ਦੀ ਇਨਫੋਰਮੇਸ਼ਨ ਸਾਡੇ ਕੋਲੇ ਅਵੇਲੇਬਲ ਜਦੋਂ ਵੀ, ਵੈਸੇ ਤਾਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ, ਅਸੀਂ ਕਾਰਵਾਈ ਨਾਲ ਦੀ ਨਾਲ ਕਰਦੇ ਹਾਂ, ਬਟ ਮੈਂ ਨਾਲ ਇਹਨਾਂ ਨੂੰ ਚੇਤਾਵਨੀ ਵੀ ਦੇਣਾ ਚਾਹਾਂਗਾ ਵੀ ਉਹ ਇਸ ਕੰਮ ਨੂੰ ਛੱਡ ਦੇਣ। ਸੋ ਸਾਨੂੰ ਕੋਈ ਵੀ ਇਨਫੋਰਮੇਸ਼ਨ ਆਏਗੀ, ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ, ਉਹਦੇ ਵਿੱਚ ਕਿਸੇ ਦੀ ਸਿਫਾਰਿਸ਼ ਵੀ ਨਹੀਂ ਸੁਣੀ ਜਾਏਗੀ।
ਮੰਨ ਲਓ ਤੁਹਾਨੂੰ ਕੋਈ ਅਗਰ ਕੋਈ ਕਾਰਵਾਈ ਕਰਦਾ, ਕੀ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਵੇਗਾ?
ਬਿਲਕੁਲ ਜੀ, ਬਿਲਕੁਲ। ਮੈਂ ਆਮ ਜਨਤਾ ਨੂੰ ਵੀ ਅਪੀਲ ਕਰਦਾ ਵੀ ਉਹਨਾਂ ਕੋਲ ਕੋਈ ਵੀ ਕਿਸੇ ਤਰੀਕੇ ਦੀ ਇਨਫੋਰਮੇਸ਼ਨ ਹੁੰਦੀ ਹੈ, ਉਹ ਸਾਨੂੰ ਇਨਫੋਰਮੇਸ਼ਨ ਦੇਣ। ਅਸੀਂ ਕਿਸੇ ਦਾ ਨਾਮ ਵੀ ਨਹੀਂ ਪੁੱਛਦੇ, ਸਾਨੂੰ ਈਵਨ ਫੋਨ ਵੀ ਆਉਂਦਾ ਕਿਸੇ ਦਾ, ਅਸੀਂ ਨਾਮ ਵੀ ਨਹੀਂ ਪੁੱਛਦੇ ਅਤੇ ਅਸੀਂ ਕਾਰਵਾਈ ਇਮੀਡੀਏਟਲੀ ਕਰਦੇ ਹਾਂ।
ਬਿਲਕੁਲ ਜੀ, ਨੇ ਡਰੱਗ ਇੰਸਪੈਕਟਰ ਨਵਦੀਪ ਜੀ, ਇਹਨਾਂ ਵੱਲੋਂ ਕਿਹਾ ਗਿਆ ਕਿ ਜੋ ਲੋਕ ਨਸ਼ਾ ਕਰਦੇ ਹਨ ਉਹਨਾਂ ਨੂੰ ਨਸ਼ਾ ਜਿਹੜਾ ਛੁਡਵਾਇਆ ਵੀ ਜਾ ਸਕਦਾ, ਔਰ ਜੋ ਲੋਕ ਨਸ਼ਾ ਵੇਚਦੇ ਉਹਨਾਂ ਨੂੰ ਸਖਤ ਚੇਤਾਵਨੀ ਵੀ ਦਿੱਤੀ ਗਈ ਹੈ, ਉਹਨਾਂ ਦੇ ਉੱਪਰ ਜਿਹੜੀ ਬਣਦੀ ਹੈ ਕਾਰਵਾਈ ਕੀਤੀ ਜਾਵੇਗੀ। ਔਰ ਨਾਲ ਹੀ ਇਹਨਾਂ ਵੱਲੋਂ ਇੱਕ ਮੈਸੇਜ ਵੀ ਗਿਆ, ਅਗਰ ਤੁਹਾਡੇ ਮੁਹੱਲੇ ਵਿੱਚ ਜਾਂ ਗਲੀਆਂ ਦੇ ਵਿੱਚ ਜਾਂ ਕਿਤੇ ਵੀ ਦੁਕਾਨ ਦੇ ਆਸ-ਪਾਸ ਕੋਈ ਨਸ਼ਾ ਵਿਕਦਾ ਤਾਂ ਇਨਫੋਰਮੇਸ਼ਨ ਜ਼ਰੂਰ ਦਿਓ, ਉਹਨਾਂ ਦਾ ਜਿਹੜਾ ਨਾਮ ਹੈ ਗੁਪਤ ਰੱਖਿਆ ਜਾਵੇਗਾ। ਵੇਖੋ, ਨੌਜਵਾਨ ਪੀੜ੍ਹੀ ਜੋ ਆਪਣੇ ਦੇਸ਼ ਦਾ ਭਵਿੱਖ ਹਨ, ਅਗਰ ਉਹ ਨਸ਼ਿਆਂ ਵਿੱਚ ਆਪਣੀ ਜ਼ਿੰਦਗੀ ਗਵਾ ਲੈਣਗੇ ਤਾਂ ਫਿਰ ਭਵਿੱਖ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਖਤਮ ਹੋ ਜਾਵੇਗਾ। ਸਾਨੂੰ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਅਤੇ ਹਮੇਸ਼ਾ ਜਿਹੜੇ ਹੈਗੇ ਆ ਨਸ਼ਾ ਛੁਡਾਊ ਕੇਂਦਰ ਔਰ ਜੋ ਨਸ਼ਾ ਵੇਚਦੇ ਹਨ ਉਹਨਾਂ ਦੇ ਉੱਪਰ ਨਾਲ ਦੀ ਨਾਲ ਨਿਗਾਹ ਵੀ ਰੱਖਣੀ ਚਾਹੀਦੀ ਹੈ ਅਤੇ ਨੌਜਵਾਨਾਂ ਨੂੰ ਸਹੀ ਰਸਤੇ ਪਾਉਣਾ ਚਾਹੀਦਾ ਹੈ। ਮੋਗਾ ਤੋਂ ਸੰਜੀਵ ਕੁਮਾਰ ਅਰੋੜਾ, ਦਾ ਅਨਮਿਊਟ।